ਆਹ ਦੇਖੋ ਸੱਜਣੋ, ਚਾਰ ਦੰਦ ਝੋਟਿਆਂ ਦੇ ਵਿੱਚੋਂ ਪਹਿਲੇ ਨੰਬਰ ਤੇ ਆਇਆ ਜਿਹੜਾ ਝੋਟਾ, ਉਹ ਦੇਖੋ ਤੁਸੀਂ, ਬਹੁਤ ਹੀ ਦਰਸ਼ਨੀ ਦਿੱਖ ਦਾ ਮਾਲਕ ਆ ਦੋਸਤੋ।
ਚਾਰ ਦੰਦ ਝੋਟੇ ਫਸਟ ਸੈਕਿੰਡ ਥਰਡ ਆਏ ਨੇ। ਸੋ ਉਹਨਾਂ ਦੇ ਆਪਣੇ ਅੱਜ ਦੇ ਮੁੱਖ ਮਹਿਮਾਨ ਡੀਸੀ ਸਾਹਿਬ ਫੁੱਲ ਬੰਨ੍ਹਦੇ ਨੇ। ਸੋ ਡੀਸੀ ਸਾਹਿਬ ਦਾ ਸਾਡੀ ਟੀਮ ਵੱਲੋਂ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ।
ਕਰੋ ਚੈੱਕ ਦੋਸਤੋ,
ਦਲੇਰ ਸਿੰਘ ਵਾਲਾ ਜੀ।
ਪਿੰਡ ਦਲੇਰ
ਵਧੀਆ ਲੱਗ ਰਿਹਾ ਜੀ,
ਬੀਐਫਏ ਦੀ ਟੀਮ ਵੱਲੋਂ
ਸਿੰਘ ਵਾਲਾ।
ਮਿਹਨਤ ਪੱਲੇ ਪੈ ਗਈ ਸਾਡੀ।
ਸੋ ਸਾਰੇ ਪਸ਼ੂ ਪਾਲਕ ਵੀਰ ਜਿੰਨੇ ਵੀ
ਬਾਈ ਕਹਿੰਦਾ ਮਿਹਨਤ ਪੱਲੇ ਪੈ ਗਈ, ਬਹੁਤ ਵਧੀਆ ਲੱਗਦਾ।
ਚਾਰ ਪੰਜ ਸਾਲ।
ਮੇਲਾ ਦੇਖਣ ਪਹੁੰਚੇ ਨੇ, ਸੋ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕੀਤਾ ਜਾਂਦਾ।
ਬਰੀਡਿੰਗ ਦੇ ਕੰਮ ਕਰਦਿਆਂ ਨੂੰ ਕਹਿੰਦਾ ਚਾਰ ਪੰਜ ਸਾਲ ਹੋ ਗਏ ਬਾਈ। ਕਰੋ ਚੈੱਕ ਤੁਸੀਂ ਝੋਟਾ, ਆਪਾਂ ਇਹਦੀ ਸਾਰੀ ਡਿਟੇਲ ਵੀ ਲੈ ਕੇ ਦਿੰਨੇ ਆ ਤੁਹਾਨੂੰ ਬਾਈ ਕੋਲੋਂ।
ਫਸਟ ਆਇਆ
ਫਸਟ ਆਇਆ ਇਹ ਦੋਸਤੋ ਝੋਟਾ ਬਾਈ ਦਾ,
ਬਾਪ ਬਹੁਤ ਅੱਗੇ ਨੇ ਸੀਮਨ ਲਾਇਆ। ਨਹੀਂ ਵੀਰ ਕਿੱਥੋਂ ਆਏ? ਵੀਰ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ, ਤੁਹਾਡਾ ਕੱਟਾ ਫਸਟ ਆਇਆ।
ਸੋ ਡੀਸੀ ਸਾਹਿਬ ਦੇ ਨਾਲ ਆਪਣੇ ਡਾਕਟਰ ਦਿਵਾਲ ਜੀ
ਇਹਦਾ ਜਿਹੜਾ ਫਸਟ ਆਇਆ, ਇਹਦਾ ਪਿਓ ਕਿਹੜਾ ਜੀ?
ਇਹਦਾ ਪਿਓ ਬਿਰਲਾ ਜੀ, ਜਿਹੜਾ ਕਰਮਵੀਰ ਬਿਰਲਾ ਜੀ।
ਪਹੁੰਚੇ ਨੇ। ਸੋ ਇਹਨਾਂ ਦਾ ਵੀ ਸਾਡੇ ਟੀਮ ਵੱਲੋਂ, ਬੀਐਫਏ ਵੱਲੋਂ
ਕਰਮਵੀਰ ਬਿਰਲਾ ਸਨਾਰੀ ਵਾਲੇ ਤੋਂ।
ਕਰਮਵੀਰ
ਜਿਹੜੀ ਇਹਦੀ ਮਾਂ ਜੀ
ਬਹੁਤ ਬਹੁਤ
ਬਿਰਲਾ ਇਹਦਾ।
ਪਾਰਵਤੀ ਸੀ ਬਿਰਲੇ ਦੀ,
ਧੰਨਵਾਦ ਕੀਤਾ ਜਾਂਦਾ ਹੈ।
ਹਾਂਜੀ
ਤੇ ਜਿਹਦਾ ਉਨੱਤੀ ਕਿਲੋ ਕੁਛ ਦੁੱਧ ਦਾ ਰਿਕਾਰਡ ਸੀ,
ਹਾਂਜੀ
ਸੋ ਭਰਾਵੋ, ਜੇ ਮੇਲੇ ਦੇ ਵਿੱਚ
ਤੇ ਉਹਦਾ ਬੱਚਾ ਓਰੀਜਨਲ ਦੁੱਧ ਦਾ ਰਿਕਾਰਡ ਸੀ ਉਨੱਤੀ ਕਿਲੋ।
ਹਾਂਜੀ।
ਅਸੀਂ ਉਹ ਮੇ- ਮੇਲੇ 'ਚ ਪਹੁੰਚੇ ਵੀ ਸੀ ਤੇ ਵਧੀਆ ਮੱਝ ਨੇ ਦੁੱਧ ਚੋਇਆ ਪਾਰਵਤੀ ਨੇ।
ਜਾਨਵਰ ਲੈ ਕੇ ਨਹੀਂ ਪਹੁੰਚਿਆ ਜਾਂਦਾ ਤਾਂ ਦੇਖਣ ਤਾਂ ਜ਼ਰੂਰ ਆਇਆ ਕਰੋ, ਇੱਥੋਂ ਦੇਖਣ ਨਾਲ ਹੀ ਸਿੱਖ ਕੇ ਜਾਂਦਾ ਬੰਦਾ।
ਤੇ ਵੀਰ ਜੀ ਚਾਰ ਦੰਦ ਦੇ ਵਿੱਚ ਆਇਆ, ਤਕਰੀਬਨ ਤਿੰਨ ਕੁ ਸਾਲ ਦੇ ਲਗਭਗ ਹੋਊਗਾ ਜੀ ਇਹ।
ਇਹ ਜੀ ਬੱਤੀ ਮਹੀਨਿਆਂ ਦਾ ਜੀ।
ਹਜੇ ਬੱਤੀ ਮਹੀਨੇ ਦਾ ਜੀ।
ਹਾਂਜੀ ਹਾਂਜੀ, ਤਿੰਨ ਸਾਲ ਦਾ ਜੇ ਹੋਇਆ ਨਹੀਂ ਇਹ।
ਲਓ ਜੀ, ਤਿੰਨ ਸਾਲ ਦਾ ਜੇ ਹੋਇਆ ਨਹੀਂ ਤੇ ਬੱਤੀ ਮਹੀਨੇ ਵਿੱਚ ਦੰਦ ਸੁੱਟਣ ਕਰਕੇ ਵੀ ਇਹ ਆਪਣਾ ਚਰਨ ਚ ਪਾਇਆ
ਹਾਂਜੀ
ਸੋ
ਗਿਆ ਜੀ।
ਹਾਂ ਜੀ, ਦੰਦ ਇਹਨੇ
ਜਿਹੜਾ
ਤੇ
ਤੀਜਾ ਹੀ ਸਿੱਟਿਆ ਸੀ ਜੀ।
ਬੁੱਲ ਚਾਰ ਦੰਦ ਦੇ ਵਿੱਚ ਫਸਟ ਆਇਆ
ਅੱਛਾ, ਇਹਦੀ ਮਾਂ ਦਾ ਪ੍ਰੋਪਰ ਕੀ ਰਿਕਾਰਡ ਹੈ ਜੀ?
ਇਹਦੀ ਮਾਂ ਦਾ ਵੀਹ ਚਾਰ ਸੌ ਹੈ ਜੀ, ਪਰ ਉਹਦੀ ਲਾਈਵ ਚਾਈ ਚੁਆਈ ਕਰਾਵਾਂਗੇ ਅਸੀਂ ਚਾਰ ਪੰਜ ਦਿਨਾਂ ਤਾਈਂ, ਸੂਣ ਵਾਲੀ ਆ।
ਹੈ, ਸੋ ਆਪਾਂ ਉਹਨਾਂ ਵੀਰਾਂ ਤੋਂ ਜਾਣਕਾਰੀ ਲੈਂਦੇ ਹਾਂ।
ਅੱਛਾ ਜੀ,
ਹਾਂ ਜੀ,
ਇਹ ਮਦਰ ਐਮ ਉਨੱਤੀ ਦੀ ਹੈ ਜੀ, ਐਚ ਐਲ
ਅੱਛਾ,
ਐਮ ਉਨੱਤੀ ਦੀ ਹੈ ਜੀ।
ਡੀ।
ਮਦਰ ਦੀ ਐਮ ਉਨੱਤੀ ਹੈ ਜੀ।
ਹਾਂਜੀ,
ਤੇ ਪਿੰਡ ਤੁਸੀਂ ਦੱਸਿਆ ਸੀ ਦਲੇਰ ਸਿੰਘ ਵਾਲਾ ਜੀ।
ਦਲੇਰ ਸਿੰਘ ਵਾਲਾ ਜੀ।
ਹਾਂਜੀ ਵੀਰੇ, ਬਹੁਤ ਬਹੁਤ ਵਧਾਈਆਂ ਹੋਣ ਤੁਹਾਨੂੰ, ਤੁਹਾਡਾ ਝੋਟਾ ਫਸਟ ਪੋਜੀਸ਼ਨ ਤੇ ਆਇਆ। ਸੋ ਇਹਦੀ ਮਾਂ ਦਾ ਰਿਕਾਰਡ ਕੀ ਹੈ ਵੀਰੇ, ਕਿਹੜਾ ਪਿੰਡ ਹੈ, ਦੱਸੋਗੇ ਆਪਣਾ?
ਸਾਡਾ ਪਿੰਡ ਦਲੇਰ ਸਿੰਘ ਵਾਲਾ ਜੀ। ਇਹਦੀ ਮਾਂ ਐਮ ਉਨੱਤੀ ਦੀ ਹੈ ਜੀ, ਤੇ ਉਹਦਾ ਰਿਕਾਰਡ ਵੀਹ ਚਾਰ ਸੌ ਹੈ।
ਨੇੜੇ ਕਰ ਲਓ ਬਈ।
ਇਹ ਵੀਰੇ ਤੁਹਾਨੂੰ ਜਿਹੜਾ ਸ਼ੌਂਕ ਪਿਆ ਗਾ, ਇਹ ਹੁਣ ਤੋਂ ਪਿਆ ਗਾ, ਤੁਹਾਡਾ ਪਹਿਲਾ ਕੰਪੀਟੀਸ਼ਨ ਹੈ ਮੇਲੇ ਲਾਉਣ ਦਾ ਜਾਂ ਤੁਹਾਡਾ ਦੂਜਾ ਕੰਪੀਟੀਸ਼ਨ ਹੈ?
ਸਾਡਾ ਇਹ ਤੀਜਾ ਕੰਪੀਟੀਸ਼ਨ ਹੈ ਜੀ। ਇਹ ਤੋਂ ਪਹਿਲਾਂ ਦੋ ਕੰਪੀਟੀਸ਼ਨ ਇਹ ਜਿੱਤ ਚੁੱਕਿਆ ਤੇ ਅੱਜ ਤੀਜੇ ਤੇ ਲਾਇਆ ਸੀਗਾ ਜੀ।
ਧੰਨਵਾਦ ਵੀਰੇ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਬੀਐਫਏ ਦੀ ਟੀਮ ਵੱਲੋਂ।
ਬੁੱਲ ਦਾ ਪੁੱਛ ਲਿਓ ਬਾਈ, ਬੁੱਲ ਕਿਹੜੇ ਦਾ ਪੁੱਛ ਲਿਓ?
ਇਹ ਬਿਰਲੇ ਦਾ।
ਨਹੀਂ, ਤੂੰ ਮੈਕ 'ਚ ਪੁੱਛਣਾ ਸੀ ਨਾ।
ਹਾਂਜੀ,
ਆਹ ਦੇਖੋ ਸੱਜਣੋ, ਦੂਜੇ ਨੰਬਰ ਦਾ ਬੁੱਲ ਹੈ
ਸੋ ਦੂਜੇ ਨੰਬਰ ਤੇ,
ਇੱਧਰ ਆਣ ਕਰ ਲਓ,
ਜਿਹੜਾ ਦੂਜੇ ਨੰਬਰ ਤੇ ਆਇਆ ਝੋਟਿਆਂ ਦੇ ਵਿੱਚੋਂ।
ਤੀਜੇ ਨੰਬਰ ਦੇ ਉੱਪਰ ਬੁੱਲ ਆਇਆ, ਉਹ ਆਪਾਂ ਲਾਣੇਦਾਰ ਤੋਂ ਪੁੱਛਦੇ ਹਾਂ।
ਕਰੋ ਚੈੱਕ ਕੁਆਲਿਟੀ, ਬਹੁਤ ਹੀ ਵਧੀਆ ਸ਼ਾਨਦਾਰ ਕੁਆਲਿਟੀ ਹੈ। ਦੂਜੇ ਨੰਬਰ ਦਾ ਬੁੱਲ ਹੈ,
ਬਸ ਐਂ ਖੜਾ ਲਓ ਜੀ।
ਪਿੰਡ ਕਿਹੜਾ ਪੈਂਦਾ ਜੀ?
ਕਰੋ ਚੈੱਕ ਦੋਸਤੋ।
ਵੀਰ ਜੀ ਤੁਹਾਨੂੰ ਮੁਬਾਰਕਾਂ ਵੀ ਤੁਹਾਡਾ ਜੇ ਬੋਲਾ ਤੁਸੀਂ ਸੈਕਿੰਡ ਨੰਬਰ ਤੇ ਆਇਆ।
ਇਹ ਜਿਹੜਾ ਆਪਾਂ ਨੂੰ ਸ਼ੌਂਕ ਹੈਗਾ ਜਾਨਵਰ ਪੈਦਾ
ਕਿਹੜੇ ਬੁੱਲ ਦਾ ਬਈ ਇਹ?
ਵੀਰ ਜੀ ਤੁਹਾਨੂੰ ਮੁਬਾਰਕਾਂ, ਤੁਹਾਡਾ ਬੋਲੋ ਸੈਕਿੰਡ ਨੰਬਰ ਤੇ ਆਇਆ।
ਕਰਨ ਦਾ, ਸੋਹਣੇ ਸੋਹਣੇ ਪਾਲਣ ਦਾ, ਇਹ ਹੁਣ ਤੋਂ ਪਿਆ ਜਾਂ ਆਪਾਂ ਨੂੰ ਪਹਿਲਾਂ ਬਚਪਨ ਤੇ ਸੀਗਾ?
ਇਹਦਾ ਫਾਦਰ ਕਿਹੜਾ ਜੀ? ਅੱਛਾ, ਅਰਜਨ ਕੁੰਡ ਦਾ ਬੱਚਾ ਜੀ।
ਅਰਜਨ ਕੁੰਗੜ ਦਾ ਬੱਚਾ ਹੈ ਦੋਸਤੋ।
ਇਹਦੀ ਮਾਂ ਦਾ ਪ੍ਰੋਪਰ ਕੀ ਰਿਕਾਰਡ ਹੈ?
ਅਰਜਨ ਕੁੰਗੜ ਦਾ ਨਾਂ ਲੈ ਲਿਆ ਤਾਂ ਦੱਸਣ ਦੀ ਲੋੜ ਨਹੀਂ, ਅਰਜਨ ਕੁੰਗੜ ਦਾ ਬੱਚਾ ਦੋਸਤੋ ਸੈਕਿੰਡ ਪੋਜੀਸ਼ਨ ਤੇ ਆਇਆ।
ਬਾਈ ਨੂੰ ਛੇ ਸੌ ਪਚਾਸ ਗ੍ਰਾਮ। ਸ਼ੁਭ ਨੇਮ ਕੀ ਹੈ ਜੀ? ਪ੍ਰਦੀਪ ਹੈ ਜੀ। ਇਹ
ਪੜ੍ਹਦਾ ਸੀਬੀਆਈ ਸਪੋਰਟਸ ਸਕੂਲ ਚ, ਤੇ ਇਹਨੇ ਜਦੋਂ ਦਿਲ ਕਰਕੇ ਸਾਡੇ
ਤੇ ਪੈਣ ਦੇ ਦਿਆ
ਕਿਹੜੇ
ਤੇ ਐਮ ਉਨੱਤੀ ਦਾ
ਕਰੋ।
ਕਿਹੜੇ ਸੂਏ ਦਾ ਬਾਈ ਕਿਲੋ ਤੋਂ ਉੱਪਰ?
ਬਾਈ ਹਾਂ ਪ੍ਰਧਾਨ
ਸੋ ਜਿਹੜਾ ਇਹ ਰਾਹ ਗਾ, ਇਹ ਰਾਹ ਤੇ ਪਿਆ ਬੰਦਾ ਕਦੇ ਵੀ ਮਾਰ ਨਹੀਂ
ब्यांत ब्यांत कौन से का है? दूसरे का जी। दूसरे ब्यांत का है। जो दूध रिकॉर्ड
ਦੂਸਰੇ ਬਿਆਨ ਦਾ ਬੱਚਾ,
ਖਾਊਗਾ।
कराया है वो कौन से ब्यांत में कराया है?
सेकंड लैक्टेशन में भाई।
सेकंड में है,
सेकंड लैक्टेशन है।
ਬਾਕੀ ਆਪਾਂ
ठीक है।
कितना कितना
ਗੱਲ ਆਪਣਾ ਛੋਟਾ ਭਾਈ ਤਾਰ
ते आपका गांव
किलो छह सौ पचास
ਸਿੰਘ,
कौन सा है?
ग्राम।
ਇਹਨੂੰ ਬਹੁਤ ਬਹੁਤ
गांव गांव कौन
केड़ा कौन सा गांव है?
ਮੁਬਾਰਕਾਂ, ਇਹਦੀ ਮਿਹਨਤ ਨੇ
सा है?
ननकरण माजरा, जिला कैथल, हरियाणा।
ਅੱਜ ਫਲ ਲੱਗਿਆ।
कितनी एज हो गई?
जिला कैथल, हरियाणा।
ਸੋ ਆਪਾਂ ਭਰਾ ਨਾਲ ਗੱਲ ਕਰਾਉਂਦੇ ਆ।
ये दो महीने घटा भाई, तीन साल तो।
ਅੱਛਾ,
ਤਿੰਨ ਸਾਲ ਤੋਂ ਦੋ ਮਹੀਨੇ ਘੱਟ ਹੈ ਇਹਦੀ।
हाँ।
ਠੀਕ ਹੈ।
ਕਿਹੜਾ ਬੋਲਣਾ ਵੀਰੇ ਆਪਣਾ ਇਹ
ਲਓ ਵੀ ਦੋਸਤੋ, ਇਹ ਦੂਸਰੇ ਨੰਬਰ ਤੇ ਆਇਆ, ਅਰਜਨ ਕੁੰਗੜ ਦਾ ਬੱਚਾ ਹੈ।
ਅਰਜਨ ਕੁੰਗੜ ਦਾ, ਤਿੰਨ ਸਾਲ ਤੋਂ ਦੋ ਮਹੀਨੇ ਘੱਟ ਹੈ।
ਤੇ ਜਿਹੜਾ ਇਹ ਫਸਟ ਆਇਆ ਤਿੰਨ ਭਰਾਵਾ, ਇਹ ਕਿੱਥੋਂ ਦੇ ਹੈਗਾ?
ਸਾਡੀ ਬਾਂਦਰ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਹੋ। ਬਹੁਤ ਸੋਹਣੇ ਸੋਹਣੇ ਕੱਟੇ ਹੈਗੇ ਜਿਹੜੇ ਪਹਿਲੇ ਦਿੰਦੇ।
ਬੋਲਦੋ ਜੀ ਪਿੰਡ।
ਐਮ ਉਨੱਤੀ ਦਾ ਬੱਚਾ ਦੋਸਤੋ,
ਸਾਡਾ ਪਿੰਡ ਵਾਂਦਰਾ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਆਪਾਂ ਇਹਦੀ ਵੀਡੀਓ ਵੀ ਸ਼ੂਟ ਕਰੀ ਪਹਿਲਾਂ।
ਹਾਂਜੀ, ਦੁੱਧ ਦੀ ਵੀਡੀਓ ਪਹਿਲਾਂ ਵੀ ਸ਼ੂਟ ਕਰ ਚੁੱਕੇ ਆ, ਤਾਂ ਦੱਸ ਚੁੱਕੇ ਆ।
ਹੈਲੋ ਹੈਲੋ।
ਇਹਦਾ ਦੁੱਧ ਦਾ ਰਿਕਾਰਡ ਕੀ ਹੈ ਜੀ ਸਰ?
ਸੋ
ਦੁਬਾਰੇ ਇਹਦੀ ਮਾਂ ਬਾਕੀ ਜੀ
ਇਹ ਜਿਹੜੀ ਇਹਦੀ ਮਾਂ ਦਾ ਸੀ, ਸਰਕਾਰੀ ਸੀਮਨ ਦੀ ਮਾਂ ਸੀ ਉਹ ਜੀ।
ਜਿਹੜਾ ਬਾਈ ਅਵਤਾਰ ਸਿੰਘ ਨੇ ਆਪਦੇ ਦਿਲ ਤੋਂ ਦੱਸਿਆ ਕਿ ਮੈਨੂੰ
ਸਰਕਾਰੀ ਸੀਮਨ ਦੀ ਮਾਂ
ਹਾਂਜੀ
ਮੇਲੇ ਨੇ
ਸੀ।
ਹਾਂਜੀ, ਉਹਦਾ ਬਾਈ ਕਿਲੋ ਦੁੱਧ ਚੋਇਆ ਸੀ ਜੀ।
ਪੱਟਿਆ,
ਇਹ ਸਰਕਾਰੀ ਸੀਮਨ ਦੀ ਬਾਈ
ਸੋ
ਹਾਂਜੀ ਹਾਂਜੀ।
ਕਿਲੋ ਦੁੱਧ ਦਿੱਤਾ ਜੀ। ਲਓ ਜੀ, ਇਹਦੀ ਮਾਂ ਸੀ ਦੀ ਉਹ ਸਰਕਾਰੀ ਸੀਮਨ ਦੀ ਸੀ ਤੇ ਆਪ ਖੁਦ ਇਹ
ਭਰਾ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਸਾਡੇ ਮੇਲੇ ਨੂੰ
ਮਾਂ ਇਹਦੀ ਸਰਕਾਰੀ
ਐਮ ਉਨੱਤੀ ਦਾ ਹੈ।
ਆਪਦਾ ਮਿਹਨਤ ਨਾਲ ਪਾਲਿਆ ਹੋਇਆ ਮੁੱਲ ਲਿਆ ਕੇ ਸਾਡੇ ਮੇਲੇ ਦੇ ਵਿੱਚ ਚਾਰ ਚੰਨ ਲਾ ਗਿਆ।
ਸੀਮਨ ਦੀ ਤੀ ਦੋਸਤੋ। ਬਾਈ ਕਿਲੋ ਬਾਈ ਕਹਿੰਦਾ ਸੀ ਨੇ ਆਪਦੇ ਘਰੇ ਚੋਇਆ।
ਸੋ ਵੀਰ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਬਹੁਤ ਬਹੁਤ ਮੁਬਾਰਕਾਂ ਭਰਾਵਾਂ ਤੈਨੂੰ।
ਤੁਸੀਂ ਚੈੱਕ ਕਰੋ, ਟੈਸਟੀਕਲ ਟੁਸਟੀਕਲ ਬਹੁਤ ਹੀ ਚੰਗਾ ਟੈਸਟੀਕਲਾਂ ਦਾ ਤੇ ਪਿੱਠ ਪੁੜਾ ਬਹੁਤ ਹੀ ਚੰਗਾ ਹੈ,
ਸੋ ਇਹ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਚੌਥੇ ਨੰਬਰ ਤੇ ਮੁੱਲ ਆਇਆ ਆਪਣੇ ਭਰਾਵਾਂ ਦਾ।
ਕੁਆਲਿਟੀ ਬਹੁਤ ਚੰਗੀ ਹੈ। ਐਮ ਉਨੱਤੀ ਨੂੰ ਤਾਂ ਜਾਣਦੇ ਹੋ ਸਾਰੇ ਲਗਭਗ ਤੁਸੀਂ, ਬਹੁਤ ਹੀ
ਸੋ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਉਹ ਭਰਾਵੋ, ਤੁਹਾਨੂੰ ਲੱਖ
ਚੌਵੀ ਤੱਕ
ਚੰਗਾ ਤੇ
ਲੱਖ ਮੁਬਾਰਕਾਂ
ਲੈ ਦੋਸਤੋ, ਤੁਸੀਂ ਇਸ ਉਮਰ
ਸ਼ਾਂਤ ਸੁਭਾਅ ਦਾ, ਉੱਚਾ ਲੰਮਾ, ਲੈਂਥ ਬਹੁਤ ਹੈ।
ਤੇ ਤੁਹਾਡਾ ਮੁੱਲ ਬਹੁਤ ਹੀ ਜ਼ਿਆਦਾ ਸੋਹਣਾ, ਤੇ BFA ਦੀ ਟੀਮ ਵੱਲੋਂ
ਖਰੀਦ ਸਕਦੇ ਹੋ। ਧੰਨਵਾਦ ਜੀ।
ਉਮਰ ਕਿੰਨੀ ਕੁ ਹੋ ਸਕਦੀ ਹੈ ਇਹਦੀ ਅੰਦਾਜ਼ਾ?
ਤੁਹਾਨੂੰ ਬਹੁਤ ਬਹੁਤ ਧੰਨਵਾਦ। ਸੋ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੂੰ ਚਰਚਾ
ਇਹਦੀ ਸਾਢੇ ਤਿੰਨ ਸਾਲ ਹੋ ਗਈ, ਚਾਰ ਦੰਦ ਆ ਜੀ ਇਹ।
ਸਾਢੇ ਤਿੰਨ ਸਾਲ ਉਮਰ ਹੈ ਬਾਈ ਕਹਿੰਦਾ,
ਪੁੱਠਾ ਪਿਆ ਕਿਵੇਂ ਪਿਆ।
ਚਾਰ ਦੰਦ ਹੈ, ਸਾਢੇ ਤਿੰਨ ਸਾਲ ਉਮਰ ਹੈ।
ਜਾਨਵਰ ਬਹੁਤ ਸੀਗੇ, ਅਸੀਂ ਵੇਚ ਚੁੱਕੇ।
ਅੱਛਾ,
ਇਹਨੂੰ ਪਾਲਣ ਦੇ ਨਾਲ ਹੁਣ ਜਾਨਵਰ ਫੇਰ ਵਧਾਈ ਜਾਂਦੇ।
ਓਕੇ। murrah ਨਸਲੀ ਹੈ ਸਾਰੀ?
murrah ਨਸਲ ਆ ਜੀ।
ਠੀਕ ਹੈ।
ਸਾਡੀ ਬਾਂਦਰ ਤੁਸੀਂ ਇਹਦੀ ਵੀ ਦੇਖ ਲਿਓ।
ਇਹਦਾ ਸੀਮਨ ਵੀ ਰੱਖਦੇ ਹੋ?
ਇਹਨਾਂ ਦਾ ਸੀਮਨ ਹੈਗਾ ਜੀ।
ਓਕੇ।
ਬੱਚੇ ਵੀ ਆ ਗਏ ਜੀ, ਝੋਟੀਆਂ ਸੂਣ ਲੱਗ ਗਏ। ਬਾਈ ਲੀਟਰ ਦੁੱਧ ਸੀ ਜੀ। ਹਜੇ ਬੱਚੇ ਆਉਂਦੇ ਆ ਬਾਈ, ਇਹ ਆਪ ਸਾਢੇ ਤਿੰਨ ਸਾਲ ਦਾ, ਬੱਚੇ ਬਹੁਤ ਸੋਹਣੇ ਆਉਂਦੇ ਜੀ।
ਹਾਂ ਜੀ ਹਾਂ, ਮਾਂ ਸੇਲ ਕਰਤੀ ਦੀ।
ਕਿੱਥੇ?
ਉਹ ਸੇਲ ਕਰਤੀ।
ਦੇਖ ਸਕਦੇ ਤੁਸੀਂ ਇੱਕ ਤੋਂ ਇੱਕ ਨਗੀਨਾ ਚੜ ਕੇ।
ਹੈਲੋ। ਸੋ ਅਸੀਂ ਇਹ ਵੀ ਬਾਈਆਂ ਤੋਂ ਇੰਟਰੋਡਕਸ਼ਨ ਲੈਣੀ ਹੈ ਕਿ ਇਹ ਸਾਡੇ ਮੇਲੇ ਦੇ ਵਿੱਚ ਆਏ ਨੇ, ਸਾਡੇ ਮੇਲੇ ਤੋਂ ਸੈਟੀਸਫਾਈ ਨੇ,
ਇਹ ਵੀ ਐਮ ਉਨੱਤੀ ਦੋਸਤੋ ਨਗੀਨਾ, ਐਮ ਉਨੱਤੀ ਦਾ ਬਾਈ ਜੀ, ਐਮ ਉਨੱਤੀ ਦਾ ਜੀ।
ਹਾਂ, ਮਨਤੀ
ਤੇ ਇਹ ਵੀ ਆਪਾਂ ਬਾਈ ਤੋਂ ਪਤਾ ਕਰਦੇ ਹਾਂ। ਵੀਰੇ, ਤੁਸੀਂ ਇਹ ਦੱਸੋ ਵੀ ਸਾਡਾ ਮੇਲਾ ਕਿਸ ਤਰ੍ਹਾਂ ਦਾ ਲੱਗਿਆ, ਕਿਸ ਤਰ੍ਹਾਂ ਦੀ ਜੱਜਮੈਂਟ ਹੋਈ, ਕਿਸ ਤਰ੍ਹਾਂ ਦਾ ਰੂਲ ਨੇ, ਇਹ ਰੂਲਾਂ ਤੋਂ ਤੁਸੀਂ ਸੈਟੀਸਫਾਈ ਹੋ?
ਹਾਂਜੀ, ਬਹੁਤ ਵਧੀਆ ਲੱਗਿਆ ਮੇਲਾ, ਵਧੀਆ ਕਰਾਇਆ। ਐਨ ਪਿਛਲੇ ਸਾਲ ਵੀ ਆਏ ਸੀ, ਐਤਕੀ ਵੀ ਆਏ ਆ, ਅੱਗੇ ਵੀ ਆਉਂਦੇ ਰਹੇ।
ਠੀਕ ਹੈ, ਧੰਨਵਾਦ ਵੀਰੋ, ਲੱਖ ਲੱਖ ਮੁਬਾਰਕਾਂ ਤੁਹਾਨੂੰ ਸਾਡੀ ਜੱਟ ਦੀ ਟੀਮ ਵੱਲੋਂ।
ਮਦਰ ਮਿਲਕ ਰਿਕਾਰਡ ਕੀ ਹੈ ਬਾਈ ਇਹਦਾ?
ਸੋ ਅਗਲਾ ਵੀਰ
ਇਹਦਾ ਮਦਰ ਮਿਲਕ ਰਿਕਾਰਡ ਬਾਈ ਬਾਈ ਦੋ ਸੌ ਹੈ ਪਟਿਆਲੇ ਦੋ ਹਜ਼ਾਰ ਸਤਾਰਾਂ ਚ
ਕਿੰਨਾ ਨੰਬਰ ਵੀਰੇ? ਠੀਕ ਹੈ, ਤੁਹਾਨੂੰ ਵਧਾਈਆਂ
ਅੱਛਾ ਜੀ,
ਚੈਂਪੀਅਨਸ਼ਿਪ ਹੋਈ ਦੀ ਅਪ ਡਾਊਨ ਦਾ ਹੈਗਾ, ਮਤਲਬ ਵੀ ਸਵੇਰੇ ਚਬਾਈ ਕਰਾ ਕੇ ਆਉਣੀ, ਪਿੰਡ ਆਉਣਾ, ਸ਼ਾਮ ਨੂੰ ਫੇਰ ਜਾਣਾ
ਵੀਰੇ, B F A the team ਵੱਲੋਂ। ਤੇ ਕਿਹੜਾ ਪਿੰਡ ਹੈ ਵੀਰੇ?
ਪਿੰਡ ਗਿਆ ਜ਼ਿਲ੍ਹਾ
ਮੈਂ।
ਅੱਛਾ ਜੀ।
ਬਰਨਾਲਾ, ਤਹਿਸੀਲ ਤਪਾਉ।
ਹਾਂ, ਕਿਹੜੇ ਕਿਹੜੇ ਬੋਲਦਾ ਇਹ?
ਇਹ ਜਿਹੜਾ ਚਸਕਾ ਪਿਆ ਤੁਹਾਨੂੰ, ਇਹ ਕਿੰਨੇ ਕੁ ਟਾਈਮ ਤੋਂ ਪਿਆ, ਕਿੱਥੋਂ
ਇਹ ਐਮ ਉਨੱਤੀ ਦਾ।
ਦੇਖ ਸਕਦੇ ਹੋ ਦੂਜਾ ਵੀ ਐਮ ਉਨੱਤੀ ਦਾ ਬਾਈ ਕਿਲੋ ਦੋ ਸੌ ਗ੍ਰਾਮ ਪਟਿਆਲੇ
ਪਿਆ, ਉਹ ਵੀ ਮਾੜਾ ਜਿਹਾ ਸਾਡੇ ਦਰਸ਼ਕ ਵੀਰਾਂ ਨਾਲ ਸਾਂਝਾ ਕਰੋ।
ਚਸਕਾ ਤਾਂ ਵੀਰੇ ਇਹ ਗੱਲ ਆ ਵੀ ਮੇਰੇ ਦਾਦੇ ਪੜਦਾਦੇ ਹੁਣੀ ਵੀ ਪਸ਼ੂ ਸੀ ਪਹਿਲਾਂ ਤੋਂ ਵਧੀਆ ਰੱਖਦੇ।
ਤੇ ਬਾਈ ਕਹਿੰਦਾ ਅਪ ਡਾਊਨ ਦਾ। ਦੇਖੋ, ਬਹੁਤ ਹੀ ਚੰਗਾ।
ਹਾਂਜੀ, ਮੈਂ ਵੀ ਸੱਤ ਕੁ ਸਾਲ ਦਾ ਸੀ ਜਦੋਂ ਦਾ ਮੈਂ ਪਸ਼ੂ ਦੇ ਵਿੱਚ ਮੈਨੂੰ ਸ਼ੌਂਕ ਪਿਆ ਪਸ਼ੂਆਂ ਦਾ।
ਇੱਕ ਆਪਾਂ ਹੋਰ ਦਿਖਾਉਣਾ ਤੁਹਾਨੂੰ ਅਗਲਾ ਵੀ।
ਇਹ ਮੇਲੇ ਜਿੱਤਦੇ ਨੂੰ
ਕਿੰਨਾ ਕੁ ਸਾਲ ਹੋ ਗਿਆ? ਬੰਦ ਹੋ ਜਾਂਦਾ ਯਾਰ, ਇਹਦੀ ਬੈਟਰੀ ਤਾਂ ਡਾਊਨ ਹੋ ਗਈ ਯਾਰ ਕਿਤੇ।
ਹੈਲੋ, ਉਹ ਵੀਰੇ, ਆਹ ਮਾਈਕ ਵਾਲੇ ਵੀਰ ਨੂੰ ਬੇਨਤੀ ਆ ਕਿ ਇੱਕ ਮਾਈਕ ਹੋਰ ਲੈ ਕੇ ਆ। ਸਰੀਰ ਕੰਡੇ ਤੇ ਹੁੰਦਾ ਯਾਰ, ਉਦੋਂ ਨੂੰ ਇਹ ਬੰਦ ਹੋ ਜਾਂਦਾ। ਲੈ ਕੇ ਆਈ ਮੇਰਾ ਵੀਰ। ਹਾਂਜੀ ਵੀਰੇ, ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਮੇਲੇ ਜਿੱਤਦਿਆਂ ਨੂੰ, ਇਹ ਵੀ ਦੱਸੋ।
ਵੀਰੇ, ਦੋ ਹਜ਼ਾਰ ਤੇਰਾਂ ਚ ਅਸੀਂ ਪਹਿਲੀ ਵਾਰੀ ਸਾਡੀ ਇੱਥੇ ਸਰਕਾਰੀ ਮੇਲਾ ਹੋਇਆ ਸੀ, ਬੱਸੀ ਜਿੱਤੀ ਸੀ, ਦੂਜੇ ਨੰਬਰ ਤੇ ਆਈ ਸੀਗੀ ਐਚ ਐਫ। ਹਾਂਜੀ, ਫਿਰ ਦੋ ਹਜ਼ਾਰ ਪੰਦਰਾਂ।